Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗਾਦੜੀਆਂ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਗਾਦੜੀਆਂ ਦੇ ਇੱਕ ਮਸੀਹ ਪਰਿਵਾਰ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਦਾ 22 ਸਾਲ ਦਾ ਬੇਟਾ, ਜਿਸ ਦਾ ਨਾਂ ਉਹਨਾਂ ਵੱਲੋਂ ਮਨਦੀਪ ਮਸੀਹ ਦੱਸਿਆ ਗਿਆ, ਉਹਨਾਂ ਨੇ ਕਿਹਾ ਕਿ ਬੀਤੀ 8 ਸਤੰਬਰ ਨੂੰ ਅੱਜ ਤੋਂ ਕਰੀਬ 1 ਮਹੀਨਾ ਪਹਿਲਾਂ ਮਨਦੀਪ ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਿਆ, ਪਰ ਅਜੇ ਤੱਕ ਵਾਪਸ ਨਹੀਂ ਆਇਆ। ਪਰਿਵਾਰ ਨੇ ਦੱਸਿਆ ਕਿ ਮਨਦੀਪ ਦੇ ਯਾਰਾਂ ਦੋਸਤਾਂ ਅਤੇ ਰਿਸ਼ਤੇਦਾਰਾਂ ਕੋਲ ਉਹਨਾਂ ਨੇ ਪੁੱਛਗਿੱਛ ਕੀਤੀ ਹੈ ਅਤੇ ਸੰਬੰਧਿਤ ਚੌਂਕੀ ਵਿੱਚ ਵੀ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਜਾ ਚੁੱਕੀ ਹੈ। ਉਹਨਾਂ ਦੱਸਿਆ ਕਿ ਮਨਦੀਪ ਦਾ ਫੋਨ ਨੰਬਰ ਲਗਾਤਾਰ ਬੰਦ ਆ ਰਿਹਾ ਹੈ। ਇਸ ਮੌਕੇ ਪਰਿਵਾਰ ਨੇ ਸੋਸ਼ਲ ਮੀਡੀਆ ਰਾਹੀਂ ਸਾਰਿਆਂ ਨੂੰ ਗੁਹਾਰ ਲਗਾਈ ਕਿ ਜੇਕਰ ਮਨਦੀਪ ਦਾ ਕਿਸੇ ਨੂੰ ਪਤਾ ਲੱਗਦਾ ਹੈ ਤਾਂ ਉਹ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਇਸ ਮੌਕੇ ਗੱਲਬਾਤ ਦੌਰਾਨ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਸਾਡਾ ਗਾਦੜੀਆਂ ਜੋ, ਨਾਮ ਮੇਰਾ ਲੁਭਾਇਆ ਮਸੀਹ। ਇਹ 8 ਤਰੀਕ ਦਾ ਘਰੋਂ ਗਿਆ ਜੋ, ਕੰਮ ਤੇ ਗਿਆ, ਕੰਮ ਤੋਂ ਮੁੜ ਕੇ ਵਾਪਸ ਹੀ ਨਹੀਂ ਆਇਆ। ਤੇ ਇਹ ਲੱਭਦੇ ਰਹੇ ਰਿਸ਼ਤੇਦਾਰਾਂ ਦੇ। ਨਾਂ ਉਹਦਾ ਮਨਦੀਪ ਆ, ਮਨਦੀਪ ਮਸੀਹ। ਕੰਮ ਤੇ ਸਲੂਨ ਦਾ ਵੀ ਸਿੱਖਿਆ ਸੀ ਤੇ ਹੁਣ ਡੇਅਰੀ ਦਾ ਕਰਦਾ ਸੀ। ਹਾਂਜੀ, ਕੋਈ ਲੜਾਈ ਝਗੜਾ ਨਹੀਂ। ਹਾਂ ਨਾ। ਅੱਗੇ ਤਾਂ ਵਿਸ਼ਵਾਸ ਹੀ ਨਹੀਂ ਕਰਦਾ ਹੁੰਦਾ, ਘਰੋਂ ਘਰ ਜਾਣਾ, ਘਰੋਂ ਬਾਹਰ ਜਾਣਾ ਤੇ ਘਰ ਆਉਣਾ, ਕੰਮ ਤੇ ਜਾਣਾ ਤੇ ਕੰਮ ਤੋਂ ਆਉਣਾ। ਸਾਰਿਆਂ ਨੂੰ ਪੁੱਛਿਆ ਕਿ ਇਹ ਫੋਨ ਉਹਦਾ ਬੰਦ ਹੁੰਦਾ। ਸਾਨੂੰ ਕੋਈ ਪਤਾ ਨਹੀਂ, ਜਦੋਂ ਫੋਨ ਨਹੀਂ ਆਉਣ ਡਿਆ ਤੇ ਅਸੀਂ ਕੀ ਦੱਸੀਏ। ਇਹ ਕਹਿੰਦੇ ਨੇ ਜਿੱਥੇ ਵੀ ਹੋਏ ਕੋਈ ਦੱਸੇ ਤੇ ਜੋ ਵੀ ਕਿਸੇ ਦੇ ਸੇਵਾ ਪਾਣੀ ਅਸੀਂ ਦੇ ਦਾਂਗੇ। 77107 ਤੇ 17015, 77107 17015।
ਮੇਰਾ ਨਾਮ ਜੀਤੋ। ਮੈਨੂੰ ਕੋਈ ਪਤਾ ਨਹੀਂ ਲੱਗਾ, ਮੈਂ ਤਾਂ ਇੱਥੇ ਸੁੱਤੀ ਇੱਥੇ ਅੰਦਰ ਤੇ। ਮੈਨੂੰ ਠਾਲਿਆ ਉਹਨਾਂ, "ਬੀਬੀ ਉੱਠ ਜੀ, ਨਹੀਂ ਕੀ ਗੱਲ ਆ, ਠੀਕ ਨਹੀਂ ਆ?" ਤੇ ਮੈਂ ਕਿਹਾ, "ਨਹੀਂ, ਅੱਜ ਮੈਂ ਠੀਕ ਨਹੀਂ ਆ, ਲੈ ਮੈਂ ਦਵਾਈ ਲੈ ਕੇ ਆਵਾਂ।" ਤੇ ਮੈਂ ਕਿਹਾ, "ਚੱਲ ਜਦੋਂ ਆਏਗਾ ਲੈ ਆਈਂ ਥੋੜ੍ਹੀ ਜਿਹੀ, ਇੱਕ ਖੁਰਾਕ ਹੈਗੀ, ਹੁਣ ਖਾ ਲੈਂਦੀ ਹਾਂ।" ਤੇ ਰੋਟੀ ਮੰਮੀ ਬੰਨ੍ਹ ਦੇ ਦਵਾ ਦਵ। ਮੇਰੇ ਦੁੱਧ ਵਾਲੇ ਆਏ ਹੋਏ ਉੱਥੇ। ਸ਼ਾਮੀਂ ਸਾਨੂੰ ਪਤਾ ਲੱਗਾ ਆ, ਉੱਥੋਂ ਮੁੰਡੇ ਦੋ ਛੱਡ ਗਏ ਮੋਟਰਸਾਈਕਲ ਘਰ, ਆਂਹਦੇ ਦੁਕਾਨ ਤੇ ਪਿਆ ਮੁੰਡਾ ਤੁਹਾਡਾ, ਸਵੇਰ ਦਾ ਨਹੀਂ ਉੱਥੇ। ਦੁਕਾਨ ਵੀ ਖੁੱਲ੍ਹੀ ਛੱਡ ਗਿਆ। ਤੇ ਅਸੀਂ ਅਗਲੇ ਦਿਨ ਮਾਰ ਕੇ ਆਏ ਜਿੰਦਰਾ।
ਵੇਖ ਕੇ ਆਏ ਆ, ਰੋਟੀ ਉੱਥੇ ਪਈ ਡੱਬੇ ਦੇ ਵਿੱਚ। ਪਤਾ ਨਹੀਂ ਸਾਨੂੰ ਲੱਗਾ ਵੀ ਜਾਂ ਕਿਸੇ ਕੁੜੀ ਦੇ ਚੱਕਰ 'ਚ ਆ ਜਾਂ ਕਿਸੇ ਯਾਰ ਜੋਤ ਨਾਲ ਵਾ, ਸਾਨੂੰ ਵੀ ਉਹਨੇ ਸਾਨੂੰ ਪਤਾ ਹੀ ਨਹੀਂ ਇਹ ਲੱਗਾ ਇਸ ਗੱਲ ਦਾ ਵੀ ਇਹ ਮੁੰਡਾ ਇਸ ਤਰ੍ਹਾਂ ਦਾ ਸਾਡਾ ਹੋਊ। ਕਿਸੇ ਦੇ ਨਾਲ ਮਹੱਲੇ ਦੇ ਵਿੱਚ ਵੀ ਨਹੀਂ ਕਿਸੇ ਲਾਗੇ ਉਹ ਖਲੋਂਦਾ ਸੀ, ਨਹੀਂ ਕਿਸੇ ਨਾਲ ਮਾੜੀ ਚੰਗੀ ਗੱਲ ਕਰਦਾ ਸੀ। ਪਤਾ ਨਹੀਂ ਇਹ ਕੀ ਜੈਂਸ ਸਾਡੇ ਨਾਲ ਹੋਇਆ, ਕਿਹੜਾ ਪਾੜਾ ਵਾ ਨਾ ਕੋਈ ਨਹੀਂ ਇਹ ਕੰਮ ਹੋਇਆ ਸਾਡੇ ਘਰ 'ਚ ਹੀ ਨਹੀਂ ਕੋਈ ਬੋਲ ਬੁਲਾਰਾ ਕਦੀ ਨਹੀਂ ਸਾਡੇ ਇਹੋ ਜਿਹਾ। ਅਸੀਂ ਆਨੇ ਸਾਡਾ ਬੱਚਾ ਲੱਭ ਜੇ, ਅੱਜ ਜਿੰਨੀ ਵੀ ਸੇਵਾ ਕਰਨ ਜੋਗੇ ਕਰਾਂਗੇ। ਕਿ 22-23 ਸਾਲ ਮਨਦੀਪ ਗਾਲੜੀਆਂ।